ਸਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹੀਰਨ ਇੱਕ 32 ਬੋਰ ਪਿਸਟਲ 2200 ਰੁਪਏ ਦੀ ਨੋਕ ਡਰਗ ਮਣੀ ਬਰਾਮ ਕੋਈ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀ ਹੋਇਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹੀਰੋਨ ਮਿਲੀ ਹੈ ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜੋ ਮੁਹਿੰਮ ਚੱਲ ਰਹੀ ਹੈ ਉਹਦੀ ਲੜੀ ਦੇ ਵਿੱਚ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਾਰਾਮਪੁਰ ਉਹਨਾਂ ਦੇ ਨਾਲ ਸਾਡੀ ਪਠਾਨ ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ ਇਹਨਾਂ ਨੇ ਬ੍ਰਹਮਪੁਰੀ ਰੇਚੀ ਨਾਕਾ ਲਗਾਇਆ ਸੀ ਉਸ ਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹਿਰਨ ਇੱਕ 32 ਬੋਰ ਪਿਸਟਰ 2200 ਰੁਪਏ ਆਨ ਕੋ ਡਰਗ ਮਣੀ ਬਰਾਮਪੁਰ ਹੋਈ ਔਰ ਇਹਨਾਂ ਦੇ ਖਿਲਾਫ ਆਪਾਂ ਆਂਟੀ ਪੇਸ ਸੈਕਟਰ ਦੀ ਇਨ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ ਹੈਗੀ ਸਾਡੀ 56 ਥਾਣਾ ਬ੍ਰਹਮਪੁਰ ਵਿੱਚ ਔਰ ਇਨੀਸ਼ੀਅਲ ਅਨਕੁਆਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹਿਰੋਨ ਮਿਲੀ ਹੈ ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ ਕਿਸ ਪਰਪਸ ਲਈ ਯੂਜ਼ ਕੀਤਾ ਇਹਨਾਂ ਦਾ ਕੀ ਮਕਸਦ ਸੀ ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ ਪੁਲਿਸ ਰਿਮਾਂਡ ਮਿਲਿਆ ਇਹ ਇਹਦੀ ਜਿਹੜੀ ਆ ਉਹ ਥਾਰੋ ਲਈ ਇਨਵੈਸਟੀਗੇਸ਼ਨ ਕਰ ਰਹੇ ਆ। ਆਪਾਂ ਅੱਜ ਇੰਟਰੋਗੇਟ ਕਰਾਂਗੇ। ਹੁਣ ਆਪਾਂ ਕਿਉਂਕਿ ਅਸੀਂ ਪੁਲਿਸ ਰਿਮਾਨ ਲੈ ਲਿਆ। ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ। ਬਹਿਰਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗ੍ਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਆ। ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀ ਸੈਕਟ ਔਰ 307 ਦੇ ਚੋਰੀ ਠੱਗੀ ਆ ਦੇ ਮੁਕਦਮੇ ਦਰਜ ਆ। ਦੇਖੋ ਜੀ ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ। ਗੱਲ ਹੈ ਕਿ ਪੁਲਿਸ ਅਲਰਟ ਹੈ। ਪੰਜਾਬ ਪੁਲਿਸ ਪੂਰਾ ਸਤਰਕਣਾ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਆ ਉਹਨੂੰ ਪਨਪਨੀ ਦਿੱਤਾ ਜਾਏ ਸੁਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹੀਰਨ ਇੱਕ 32 ਬੋਰ ਪਿਸਟਲ 2200 ਰੁਪਏ ਆਨ ਕੋ ਡਰਗ ਮਣੀ ਬਰਾਮ ਕੋ ਪਿਸਟਲ ਕੁਝ ਮਹੀਨੇ ਪਹਿਲਾਂ ਇਹ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀ ਹੋਇਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹਿਰੋਨ ਮਿਲੀ ਹੈ ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜੋ ਮਹਿੰਮ ਚੱਲ ਰਹੀ ਹੈ ਉਹਦੀ ਲੜੀ ਦੇ ਵਿੱਚ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਰਾਮਪੁਰ ਉਹਨਾਂ ਦੇ ਨਾਲ ਸਾਡੀ ਪਠਾਨ ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ ਇਹਨਾਂ ਨੇ ਬਰਾਹਪੋਰੀ ਰੇਚ ਨਾਕਾ ਲਗਾਇਆ ਸੀ ਉਸ ਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹਿਰਨ ਇੱਕ 32 ਬੋਰ ਪਿਸਟਰ 2200 ਰੁਪਏ ਆਣੇ ਕੋ ਡਰਗ ਮਨੀ ਬਰਾਮ ਗਈ ਔਰ ਇਹਨਾਂ ਦੇ ਖਿਲਾਫ ਆਪਾਂ ਅੰਟੀ ਪੀਅਰ ਸੈਕਟਰ ਦੀ ਇਨ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ ਹੈਗੀ ਸਾਡੀ 52 थाना भामपुर ਵਿੱਚ ਔਰ ਇਨੀਸ਼ੀਅਲ انکوائری ਤੋਂ ਜੋ یا انویسٹیگیشن ਤੋਂ ਇਹ ਪਤਾ ਲੱਗਾ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀ ਹੋਇਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ بیک ورਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹਿਰਨ ਮਿਲੀ ਹੈ ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ ਕਿਸ ਪਰਪਸ ਲਈ ਯੂਜ਼ ਕੀਤਾ ਇਹਨਾਂ ਦਾ ਕੀ ਮਕਸਦ ਸੀ ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ ਪੁਲਿਸ ਰਿਮਾਂਡ ਮਿਲਿਆ ਤੇ ਇਹਦੀ ਜਿਹੜੀ ਆ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਆ ਆਪਾਂ ਅੱਜ ਇੰਟਰੋਗੇਟ ਕਰਾਂਗੇ ਹੁਣ ਆਪਾਂ ਕਿਉਂਕਿ ਅਸੀਂ ਪੁਲਿਸ ਰਿਮਾਂਡ ਲੈ ਲਿਆ ਉਹ ਦੇਖਾਂਗੇ ਵੀ ਇਹਨਾਂ ਦਾ ਪਿਸਤਲ ਰੱਖਣ ਦਾ ਮਕਸਦ ਕੀ ਸੀ ਬਹਿਰਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗ੍ਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਹੈ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀ ਐਕਟ ਔਰ 307 ਦੇ ਚੋਰੀ ਠੱਗੀਆਂ ਦੇ ਮੁਕਦਮੇ ਦਰਜ ਆ ਦੇਖੋ ਜੀ ਕ੍ਰਾਈਮ ਤੇ ਸਾਡੇ ਵਿੱਚ ਐਗਜ਼ਿਸਟ ਕਰਦਾ ਰਹਿੰਦਾ ਹੈ ਗੱਲ ਹੈ ਕਿ ਪੁਲਿਸ ਅਲਰਟ ਹੈ ਪੰਜਾਬ ਪੁਲਿਸ ਪੂਰਾ ਸਤਰਕਣਾ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਹੈ ਉਹਨੂੰ ਪਨਪਨੀ ਦਿੱਤਾ ਜਾਂਦਾ ਹੈ